ਤੇ ਇਹਦੇ ਵਿੱਚ ਮਤਲਬ ਬਹੁਤ ਸਾਨੂੰ, ਮੈਂ ਤੇ ਅਸੀਂ ਸੋਚਿਆ ਸੀ ਕਿ ਐਟ ਏ ਟਾਈਮ ਮੁਕਾਬਲਾ ਕਰਵਾ ਰਹੇ ਹਾਂ। ਚਲ ਸਰ ਦੀ ਬਹੁਤ ਬਹੁਤ ਧੰਨਵਾਦ ਕਰਦੇ ਪ੍ਰਿੰਸੀਪਲ ਸਰ ਦਾ, ਜਿਨ੍ਹਾਂ ਨੇ ਪਰਮਿਸ਼ਨ ਦਿੱਤੀ। ਤੇ ਥੋੜ੍ਹੇ ਜਿਹੇ ਬੱਚਿਆਂ ਦਾ ਸੋਚ ਕੇ ਘੱਟੋ ਘੱਟ 200 ਬੱਚਾ ਜਲੰਧਰ, ਅੰਮ੍ਰਿਤਸਰ, ਪਤਾ ਨਹੀਂ ਕਿੱਥੋਂ ਕਿੱਥੋਂ ਆਏ ਨੇ, ਸਾਨੂੰ ਨਹੀਂ ਪਤਾ, ਫੋਨ ਫਾਨ ਕਰਕੇ ਵਿਚਾਰੇ ਪਹੁੰਚ ਗਏ ਨੇ ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਸਾਨੂੰ।
ਤੇ ਬੱਚਿਆਂ ਦਾ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਬੱਚੇ ਜੀ ਬਹੁਤ ਉਤੇਜਿਤ ਹੋ ਗਏ ਵਾਕਿਆ ਹੀ। ਅਸੀਂ ਕਹਿੰਦੇ ਨਾ ਕਿ ਲੋਕ ਕਹਿੰਦੇ ਨੇ ਕਿ ਬੱਚੇ ਸਿੱਖੀ ਨਾਲ ਨਹੀਂ ਜੁੜ ਰਹੇ, ਜੇ ਅਸੀਂ ਜੋੜਾਂਗੇ ਤਦ ਹੀ ਜੁੜਨਗੇ। ਅੱਜ ਬੱਚੇ ਆਪ ਮੁਹਾਰੇ ਹੋ ਕੇ ਆਏ ਨੇ। ਮੈਨੂੰ ਬਹੁਤ ਖੁਸ਼ੀ ਹੋਈ ਕਿ ਬੱਚੇ ਆਪ ਮਤਲਬ ਦਸਤਾਰਾਂ ਸਜਾ ਕੇ, ਲੰਬੇ ਕੇਸ ਵਾਲੇ ਤੁਸੀਂ ਦੇਖ ਰਹੇ ਹੋ, ਬੱਚਿਆਂ ਦਾ ਪਹਿਲਾਂ ਮੁਕਾਬਲਾ ਹੋਇਆ, ਉਸ ਤੋਂ ਬਾਅਦ ਦਸਤਾਰ ਮੁਕਾਬਲਾ, ਦਮਾਲਾ ਸਾਹਿਬ ਦਾ ਮੁਕਾਬਲਾ, ਜਿਹੜੇ ਹੋਰ ਵੀ ਮੁਕਾਬਲੇ ਜਿਹੜੇ ਹੋਣਗੇ ਚਾਰ ਪੰਜ ਪਾਰਟ 'ਚ, ਤੇ ਉਹ ਅਸੀਂ ਇਹ ਫਾਈਨਲ 'ਚ ਲੈ ਕੇ ਜਾਵਾਂਗੇ ਸਿੱਧਾ, ਤੇ ਗੋਲਡਨ ਚਾਂਸ ਆ। ਤੇ ਬਹੁਤ ਵਧੀਆ ਉਪਰਾਲਾ ਆ ਤੇ ਅੱਜ ਸਾਨੂੰ ਬਹੁਤ ਵਧੀਆ, ਮੈਂ ਕਹਿ ਸਕਦੇ, ਰਿਸਪੌਂਸ ਮਿਲਿਆ। ਅੱਗੇ ਵੀ ਅਸੀਂ ਇੱਦਾਂ ਦੇ ਹੋਰ ਮੁਕਾਬਲੇ ਕਰਾਵਾਂਗੇ ਤੇ ਸਿੱਖੀ ਨੂੰ ਜੋੜਨ ਦੇ ਲਈ, ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦੇ ਲਈ, ਆਉਣ ਵਾਲੀ ਪੌਂਦ ਨੂੰ, ਜਿਹੜੇ ਕੇਸ ਕਟਾ ਰਹੇ ਨੇ ਜਾਂ ਹੋਰ ਤੁਸੀਂ ਦੇਖਿਆ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਕਿ ਉਹਦੇ ਦਸਤਾਰ ਲਾਹਤੀ। ਜਦੋਂ ਅਸੀਂ ਤਿਆਰ ਬਰ ਤਿਆਰ ਹੋਵਾਂਗੇ, ਮੇਰੇ ਹਿਸਾਬ ਨਾਲ ਕੋਈ ਦਸਤਾਰ ਨੂੰ ਬੰਦਾ ਅੱਖ ਚੱਕ ਕੇ ਨਹੀਂ ਦੇਖੂਗਾ, ਕਿਉਂਕਿ ਇਹ ਉਹ ਕੌਮ ਆ ਜਿਹੜਾ ਕਿ ਭਾਰਤ ਦੀ ਆਜ਼ਾਦੀ ਵੇਲੇ 95% ਕੁਰਬਾਨੀਆਂ ਨੇ ਤੇ ਇਸ ਦੇਸ਼ ਨੂੰ ਬਚਾਉਣ ਲਈ ਵੀ ਸਭ ਤੋਂ ਮੂਹਰੇ ਨੇ। ਸਾਡੇ ਆਈਕੋਨ ਜਦੋਂ ਅਸੀਂ ਮੰਨਾਂਗੇ ਹਰੀ ਸਿੰਘ ਨਲੂਆ, ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ, ਜਦੋਂ ਇਹਨਾਂ ਨੂੰ ਆਈਕੋਨ ਮੰਨਾਂਗੇ ਤੇ ਫਿਰ ਸਾਨੂੰ ਆਪਣੀ ਜਿਹੜੀ ਆਉਣ ਵਾਲੀ ਪਨੀਰੀ ਆ, ਉਹਨਾਂ ਨੂੰ ਕੁਝ ਦੱਸਣ ਦੀ ਲੋੜ ਨਹੀਂ, ਇਤਿਹਾਸ ਬਾਰੇ ਜਾਣੂ ਕਰਾਉਣਾ ਜ਼ਰੂਰੀ ਆ। ਉਹ ਅਸੀਂ ਸਮੇਂ-ਸਮੇਂ ਸਿਰ ਅਸੀਂ ਕਰਾਉਂਦੇ ਰਹਾਂਗੇ, ਕਿਉਂਕਿ ਇਹ ਤੁਹਾਡੇ ਸਾਹਮਣੇ ਆ ਜਿਹੜਾ ਸਜਿਆ ਹੈ, ਪਹਿਲੇ ਕਿਸ ਕਿਸ ਸਰੂਪ ਦੇ ਸੀ, ਅੱਜ ਵਾਹਿਗੁਰੂ ਨੇ ਸੇਵਾ ਲਈ ਹੋਈ ਆ ਤੇ ਹਜ਼ਾਰਾਂ ਦੇ ਹਿਸਾਬ ਨਾਲ ਅਸੀਂ ਗੁਰੂ ਵਾਲੇ ਬਣਾ ਰਹੇ ਹਾਂ ਲੋਕਾਂ ਨੂੰ। ਤੇ
ਕਿੱਦਾਂ ਦਾ ਲੱਗ ਰਿਹਾ, ਜਿਹੜੇ ਸਕੂਲ 'ਚੋਂ ਤੁਸੀਂ ਪੜ੍ਹ ਕੇ ਗਏ ਹੋ, ਉਸੇ ਸਕੂਲ ਦੇ ਵਿੱਚ ਇਹ ਕੰਪੀਟੀਸ਼ਨ ਤੁਸੀਂ ਸ਼ੁਰੂ ਕੀਤਾ?
ਬਹੁਤ ਖੁਸ਼ੀ ਹੋ ਰਹੀ ਜੀ। ਸਾਡੇ ਪ੍ਰਿੰਸੀਪਲ ਸਾਹਿਬ ਜਿਹੜੇ ਸਾਨੂੰ ਪੜ੍ਹਾਉਂਦੇ ਹੁੰਦੇ ਸੀ ਛੋਟੇ ਹੁੰਦੇ, ਕਈ ਵਾਰੀ ਛਿੱਤਰ ਵੀ ਪੈਂਦੇ ਸੀ ਸਾਡੇ।
ਕਿਉਂਕਿ ਮਾਣ ਵਾਲੀ ਗੱਲ ਹੈ, ਜਿੱਥੇ ਬੰਦਾ ਪੜ੍ਹਿਆ ਹੋਵੇ, ਉੱਥੇ ਆ ਕੇ ਸਟੇਜ ਸਾਂਝੀ ਕਰਨਾ।
ਨਹੀਂ ਨਹੀਂ, ਬਹੁਤ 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 ਖੁਸ਼ੀ ਹੈ, ਕਿਉਂਕਿ ਇਹ ਬਹੁਤ ਇੱਕ ਭਾਗਾਂ ਵਾਲਾ ਹੁੰਦਾ ਬੰਦਾ। ਕਹਿੰਦੇ ਨਾ, ਜਦੋਂ ਇੱਕ ਪਿਓ ਦੀ ਪਹਿਚਾਣ ਬੱਚੇ ਤੋਂ ਹੋਣ ਲੱਗ ਪੈਂਦੀ ਹੈ ਨਾ, ਤੇ ਉਹ ਪਿਓ ਭਾਗਾਂ ਵਾਲਾ ਹੁੰਦਾ, ਉਹ ਤੇ ਫਲਾਣੇ ਦਾ ਪਿਓ ਜਾ ਰਿਹਾ। 90% ਦੇ ਵਿੱਚ 10% ਬੱਚੇ ਹੁੰਦੇ ਨੇ, ਤੇ ਉਹ ਸਾਨੂੰ ਮੌਕਾ ਮਿਲਿਆ ਅੱਜ। ਉਹੀ ਸਰ ਨੇ ਜਦੋਂ ਦੱਸ ਦੇਣਾ ਕਿ ਸਤਪਾਲ ਇੱਥੇ ਪੜ੍ਹ ਕੇ ਗਿਆ, ਮੇਰਾ ਸਤਪਾਲ ਸਿੰਘ ਅਸਲ ਤੇ ਸਤਪਾਲ ਕੁਮਾਰ ਨਾਮ ਹੁੰਦਾ ਸੀ, ਸਿੰਘ ਸਜ ਗਿਆ, ਫਿਰ ਗੁਰੂ ਸਾਹਿਬ ਨੇ ਅਣਖ ਸਿੰਘ ਖਾਲਸਾ ਨਾਮ ਉਸ ਤੇ ਬਖਸ਼ਿਆ, ਤੇ ਇਸ ਕਰਕੇ ਬਹੁਤ ਖੁਸ਼ੀ ਹੁੰਦੀ ਆ। ਤੇ ਨਸ਼ਿਆਂ ਦੇ ਵਿੱਚੋਂ ਕੱਢਣ ਦੇ ਲਈ ਸਾਡਾ ਬਹੁਤ ਵੱਡਾ ਉਪਰਾਲਾ ਚੱਲ ਰਿਹਾ। ਅਸੀਂ ਬੱਚਿਆਂ ਨੂੰ ਚਿੱਟੇ ਦੇ ਦਲਦਲ ਵਿੱਚੋਂ ਵੀ ਕੱਢ ਰਹੇ ਹਾਂ। ਘੱਟੋ ਘੱਟ 10 ਦੇ ਕਰੀਬ ਅਸੀਂ ਹੁਣ ਪਿਛਲੇ ਹਫ਼ਤੇ ਬੱਚਿਆਂ ਨੂੰ ਮਤਲਬ ਅੰਮ੍ਰਿਤ ਸੰਚਾਰ ਕਰਵਾਇਆ ਤੇ ਚਿੱਟੇ ਦੇ ਦਲਦਲ ਦੇ ਵਿੱਚੋਂ ਕੱਢਿਆ।
ਇਨਾਮ ਕਿਹੜੇ ਕਿਹੜੇ ਰੱਖੇ ਜਾ ਰਹੇ ਬੱਚਿਆਂ ਲਈ?
ਇਨਾਮ ਜੀ ਦੇਖੋ ਜੀ, ਇਹਦੇ ਵਿੱਚ ਦੁਬਈ ਤੱਕ ਦੇ ਟੂਰ ਨੇ, 10 ਲੱਖ ਤੱਕ ਦੀ ਰਾਸ਼ੀ ਦੇ ਇਨਾਮ ਨੇ। ਦੁਬਈ ਦੇ ਟੂਰ, LED ਵਗੈਰਾ, ਸਮਾਰਟਫੋਨ, ਇਹ ਇਨਾਮ ਨੇ, ਤਾਂ ਕਿ ਬੱਚਿਆਂ ਨੂੰ ਆਉਣ ਵਾਲੇ ਟਾਈਮ ਦੇ ਵਿੱਚੋਂ ਇਹ ਨਹੀਂ ਹੈ ਕਿ ਇਕੱਲੇ ਅਸੀਂ ਦਸਤਾਰਾਂ, ਇੱਕ ਮਤਲਬ ਦਸਤਾਰ ਸਜਾਉਣ ਦੇ ਲਈ, ਇਹ ਦਸਤਾਰ ਨਹੀਂ, ਅਸੀਂ ਸਿੱਖੀ ਨਾਲ ਜੋੜਨ ਲਈ ਉਪਰਾਲਾ ਕਰਦੇ ਪਏ। ਤੇ ਇਸ ਕਰਕੇ ਮੈਨੂੰ ਉਮੀਦ ਆ ਕਿ ਸਾਡੇ ਨਾਲ ਲੋਕ ਜੁੜਨਗੇ ਤੇ ਇਹ ਇੱਕ ਉਪਰਾਲਾ ਹੈ, ਚਿੱਟੇ ਦੇ ਦਲਦਲ ਦੇ ਵਿੱਚੋਂ ਨਸ਼ਿਆਂ ਨੂੰ ਵੀ, ਇਹ ਬੱਚਿਆਂ ਨੂੰ ਕੱਢਿਆ ਜਾ ਸਕਦਾ। ਇਹੀ ਇੱਕੋ ਇੱਕ ਰਾਹ ਆ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੂਰਾ ਪਰਿਵਾਰ ਵਾਰ ਕੇ ਸਾਨੂੰ ਇਹ ਸਰੂਪ ਬਖਸ਼ਿਆ, ਅਸੀਂ ਉਸ ਨੂੰ ਬਚਾ ਕੇ ਰੱਖੀਏ।
ਕਿਵੇਂ ਦੇਖਦੇ ਹੋ, ਤੁਹਾਡੇ ਸਟੂਡੈਂਟ ਜਿਹੜੇ ਇੱਥੋਂ ਪੜ੍ਹ ਕੇ ਜਾ ਚੁੱਕੇ ਹੈ, ਹੁਣ ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਦਸਤਾਰਬੰਦੀ ਬੱਚਿਆਂ ਨੂੰ ਸਿਖਾਈ ਵੀ ਜਾ ਰਹੀ ਹੈ ਤੇ ਅੱਗੋਂ ਕੰਪੀਟੀਸ਼ਨ ਵੀ ਕੀਤਾ ਜਾ ਰਿਹਾ ਹੈ?
ਮੈਨੂੰ ਇਸ ਗੱਲ ਦੀ ਬਹੁਤ ਹੀ ਖੁਸ਼ੀ ਆ ਤੇ ਵੀ ਜਿਹੜੇ ਸਾਡੇ ਕੋਲੋਂ ਇੱਥੋਂ ਬੱਚੇ ਪੜ੍ਹ ਕੇ ਗਏ ਆ, ਜਿਵੇਂ ਸਤਪਾਲ ਜੀ ਨੇ ਦੱਸਿਆ ਆ, ਤੇ ਇਹ ਪਹਿਲੋਂ ਸਤਪਾਲ ਕੁਮਾਰ ਹੁੰਦਾ ਸੀਗਾ, ਹੁਣ ਇਹ ਸਿੰਘ ਸਜਿਆ ਤੁਹਾਡੇ ਸਾਹਮਣੇ ਹੀ ਆ। ਤੇ ਪਵਿੱਤਰ ਸਿੰਘ ਵੀ ਜਿਹੜਾ ਇਸ ਪੱਗਾਂ ਦੀ ਸਿਖਲਾਈ ਦਿੰਦੇ ਨੇ, ਤੇ ਉਹ ਵੀ ਇਸੇ ਸਕੂਲ ਦਾ ਸਟੂਡੈਂਟ ਆ। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਸਾਂਝੀ ਕਰਨਾ ਚਾਹੁੰਦਾ, ਇੱਕ ਇੱਥੇ ਮੁੰਡਾ ਹੁੰਦਾ ਸੀਗਾ ਸਾਡੇ ਕੋਲੇ, ਤੇ ਉਹਦਾ ਨਾਮ ਗਗਨਦੀਪ ਸਿੰਘ ਬਿੱਲਾ, ਉਹਨੂੰ ਅਸੀਂ ਕਹਿੰਦੇ ਸੀ ਪਿਆਰ ਦੇ ਨਾਲ। ਤੇ ਉਹ ਪੜ੍ਹਾਈ 10ਵੀਂ ਕਰਨ ਤੋਂ ਬਾਅਦ ਛੱਡ ਗਿਆ। ਤੇ ਅਸੀਂ ਫਿਰ ਉਹਨੂੰ ਘਰੋਂ ਬੁਲਾਇਆ ਤੇ ਅਸੀਂ ਕਿਹਾ ਵੀ ਤੂੰ ਪੜ੍ਹਾਈ ਕਿਉਂ ਛੱਡ ਰਿਹਾ? ਤੇ ਉਹ ਕਹਿੰਦਾ ਵੀ ਮੇਰੀਆਂ ਪੰਜ ਛੇ ਭੈਣਾਂ ਨੇ ਤੇ ਵੀ ਮੈਂ ਇਕੱਲਾ ਭਰਾ ਆ ਤੇ ਵੀ ਘਰ ਦਾ ਜਿਹੜਾ ਗੁਜ਼ਾਰਾ ਨਹੀਂ ਹੁੰਦਾ। ਤੇ ਉਹ ਜਿਹੜੇ ਸਰ ਪਵਿੱਤਰ ਸਿੰਘ ਸੀਗੇ, ਇੱਥੇ ਟੀਚਰ ਸੀਗੇ, ਉਹ ਹਰ ਰੋਜ਼ ਮਤਲਬ ਉਹਨਾਂ ਦੀ ਪੱਗ ਦੇਖਦਾ ਹੁੰਦਾ ਸੀਗਾ ਤੇ ਉਹਨੂੰ ਸ਼ੌਂਕ ਸੀਗਾ ਵੀ ਮੈਂ ਵੀ ਇਸ ਤਰ੍ਹਾਂ ਦੀ ਪੱਗ ਬੰਨ੍ਹਾਂ। ਤੇ ਫਿਰ ਮੈਂ ਪਵਿੱਤਰ ਸਿੰਘ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਬੁਲਾਇਆ ਬੱਚੇ ਨੂੰ ਉੱਥੋਂ, ਤੇ ਘਰੋਂ ਜਦੋਂ ਬੁਲਾ ਕੇ ਤੇ ਫਿਰ ਉਹਨੂੰ ਸਮਝਾਇਆ ਸੀਗਾ ਵੀ ਤੇਰੀ ਫੀਸ ਦਾ ਕੋਈ ਨਾ ਇੰਤਜ਼ਾਮ ਕਰਾਂਗੇ, ਵੀ ਤੂੰ ਪੜ੍ਹਾਈ ਨਹੀਂ ਛੱਡਣੀ। ਤੇ ਜਿੱਦਣ ਸਾਡੇ ਕੋਲ ਪਲੱਸ 2 ਜਮਾਤ ਉਹਨੇ ਪਾਸ ਆਊਟ ਕੀਤੀ ਆ, ਅਸੀਂ ਪਹਿਲੋਂ ਪਾਠ ਕਰਾਉਂਦੇ ਹੁੰਦੇ ਹਾਂ, ਉਸ ਦਿਨ ਉਹ 76 ਇਨਾਮ ਦਸਤਾਰ ਮੁਕਾਬਲੇ 'ਚੋਂ ਜਿੱਤ ਚੁੱਕਿਆ ਸੀਗਾ, ਜਿਹੜਾ ਕਿ 2 ਦਿਨ ਪਹਿਲਾਂ ਹੀ ਉਸ ਦਿਨ ਉਹ ਮੋਟਰਸਾਈਕਲ ਵੀ ਉਹਨੂੰ ਇਨਾਮ ਮਿਲਿਆ। ਤੇ ਹੁਣ ਜਿਹੜੀ ਫਿਲਮਾਂ ਦੇ ਵਿੱਚ ਆਪਣੇ ਹੈਗੇ ਆ ਜੋਗਰਾਜ ਸਿੰਘ ਜੀ, ਉਹਦੀ ਦਸਤਾਰ ਉਹ ਸਜਾਉਂਦਾ, ਇਹ ਬੜੇ ਮਾਣ ਵਾਲੀ ਗੱਲ ਆ। ਤੇ ਨਾਲੇ ਤਾਂ ਉਹ ਬੱਚੇ ਦਾ ਸ਼ੌਂਕ ਪੂਰਾ ਹੋ ਗਿਆ ਤੇ ਨਾਲ ਨਾਲ ਉਹਨੇ ਆਪਣੀ ਪੜ੍ਹਾਈ ਵੀ ਰੱਖੀ ਜਾਰੀ ਤੇ ਨਾਲ ਘਰਦਿਆਂ ਦਾ ਵੀ ਉਹਨੂੰ ਮਤਲਬ ਹੱਥ ਵਟਾਉਣ ਦਾ ਮੌਕਾ ਮਿਲ ਗਿਆ।
ਮਤਲਬ ਕਹਿ ਸਕਦੇ ਹਾਂ ਕਿ ਸਕੂਲ ਦਾ ਭਰਪੂਰ ਸਹਿਯੋਗ।
ਹਾਂ, ਭਰਪੂਰ ਸਹਿਯੋਗ ਦਿੱਤਾ ਜਾਂਦਾ ਇੱਥੋਂ। ਤੇ ਅੱਜ ਵੀ ਮੈਨੂੰ ਬੜੀ ਖੁਸ਼ੀ ਹੋਈ ਹੈ ਜਦੋਂ ਇਹਨਾਂ ਨੇ ਇੱਥੇ ਸਾਡਾ ਜਿਹੜਾ ਸਕੂਲ ਨੂੰ ਚੁਣਿਆ ਇਸ ਸਥਾਨ ਤੇ। ਇਹਦੇ ਵਿੱਚ ਜਿਹੜੇ ਹੁਣ ਉਹ ਭਾਈ ਮਰਦਾਨਾ ਚੈਰੀਟੇਬਲ ਟਰਸਟ ਵਾਲੇ ਤੇ ਪੰਜਾਬ ਸੁਸਾਇਟੀ ਵਾਲੇ ਨੇ, ਇਹਨਾਂ ਦਾ ਸਾਂਝਾ ਉਪਰਾਲਾ ਕੀਤਾ ਗਿਆ ਤੇ ਜਿਹੜਾ ਇੱਥੇ ਅੱਜ ਆਡੀਸ਼ਨ ਕਰਾਇਆ ਗਿਆ, ਇਸ ਦੇ ਵਿੱਚ ਅਲੱਗ-ਅਲੱਗ ਸਕੂਲਾਂ ਤੋਂ ਤੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅੰਮ੍ਰਿਤਸਰ ਤੋਂ, ਜਲੰਧਰ ਤੋਂ, ਹੋਰ ਵੀ ਕਈ ਜ਼ਿਲ੍ਹਿਆਂ ਤੋਂ ਵਿਦਿਆਰਥੀ ਆਏ ਨੇ। ਤੇ ਬਹੁਤ ਹੀ ਵਧੀਆ ਉਪਰਾਲਾ ਆ ਵੀ ਜਿਹੜੀ ਦਸਤਾਰ ਦੇ ਨਾਲ ਜੋੜਿਆ ਜਾ ਰਿਹਾ ਬੱਚਿਆਂ ਨੂੰ। ਹੁਣ ਮੈਂ ਇੱਕ ਉਹ ਦੇਖਦਾ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਵੀ ਜਿਹੜੇ ਹੁਣ ਆਪਣੇ ਪੰਜਾਬੀ ਐਕਟਰ ਨੇ, ਐਮੀ ਵਿਰਕ ਜਿਵੇਂ ਹੋ ਗਿਆ ਤੇ ਆਪਣੇ ਦਿਲਜੀਤ ਸਿੰਘ ਦੋਸਾਂਝ, ਆਹ ਗੁਰਪ੍ਰੀਤ ਘੁੱਗੀ ਹੋ ਗਿਆ, ਤੇ ਇਹ ਇਸ ਤਰ੍ਹਾਂ ਦੇ ਮਤਲਬ ਪੱਗਾਂ ਫਿਲਮਾਂ 'ਚ ਪਹਿਲਾਂ ਨਹੀਂ ਸੀ ਬੰਨ੍ਹਦੇ ਤੇ ਨਾ ਹੀ ਉਹਨੂੰ ਚੰਗਾ ਸਮਝਦੇ ਸੀਗੇ, ਤੇ ਇਹਨਾਂ ਨੇ ਵੀ ਮਤਲਬ ਇਸ ਵੱਲ ਬੱਚਿਆਂ ਨੂੰ ਤੋਰਿਆ ਤੇ ਬੱਚੇ ਇਹਨੂੰ ਦੇਖ ਕੇ ਪੱਗਾਂ, ਆਹ ਜਿਹੜੀ ਦਸਤਾਰਾਂ ਸਜਾਉਣ ਲੱਗ ਗਏ। ਤੇ ਬਹੁਤ ਹੀ ਮਾਣ ਵਾਲੀ ਗੱਲ ਆ ਜਿਹੜੀ ਖਾਲਸਾ ਜੀ ਨੇ ਆਪਾਂ ਨੂੰ ਬਖਸ਼ੀ ਹੋਈ ਆ, ਇਹ ਜਿਹੜੀ ਸਿੰਘ ਦੀ ਸ਼ਾਨ ਆ ਇਹ। ਤੇ ਮੈਨੂੰ ਉਮੀਦ ਆ ਵੀ ਇਹ ਜਿਹੜਾ ਮੁਕਾਬਲਾ ਕਰਾਇਆ ਜਾ ਰਿਹਾ ਹੈ ਬਹੁਤ ਹੀ ਵਧੀਆ ਆ ਤੇ ਬੱਚਿਆਂ ਨੂੰ ਇਸ ਪਾਸੇ ਜਿਹੜਾ ਜੋੜਿਆ ਜਾ ਰਿਹਾ ਆ। ਤੇ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਤੇ ਬਹੁਤ ਬਹੁਤ ਵਧਾਈ ਦਿੰਦਾ ਇਹਨਾਂ ਨੂੰ। ਧੰਨਵਾਦ।